ਸਵਾਗਤ ਹੈ ਜੀ ਤੁਹਾਡਾ ਆਪਣੇ ਇਸ YouTube channel ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਅੱਜ ਕੁਝ ਨਵੇਂ ਡਿਜ਼ਾਈਨ, ਮਤਲਬ ਬਹੁਤ ਹੀ ਸਿੰਪਲ ਤੇ ਛੋਟੀਆਂ-ਛੋਟੀਆਂ ਬੂਟੀਆਂ ਲੈ ਕੇ ਆਏ ਹਾਂ। ਤੁਸੀਂ ਇਹਨਾਂ ਨੂੰ ਚਾਹੇ ਤੇ ਐਜ਼ ਏ ਬਾਰਡਰ ਵਜੋਂ ਯੂਜ਼ ਕਰ ਸਕਦੇ ਹੋ, ਬਣਾ ਸਕਦੇ ਹੋ, ਚਾਹੋ ਤੇ ਵਿਰਲੀ ਵਿਰਲੀ ਬੂਟੀ ਵੀ ਬਣਾ ਸਕਦੇ ਹੋ। ਠੀਕ ਹੈ, ਉਹ ਆਪਾਂ ਸ਼ੁਰੂ ਕਰਦੇ ਹਾਂ ਜੀ। ਦੇਖੋ, ਸਭ ਤੋਂ ਪਹਿਲੀ ਬੂਟੀ ਆਪਾਂ ਬਣਾ ਰਹੇ ਹਾਂ ਜੀ, ਬਹੁਤ ਸੌਖੀ ਹੈ ਜੀ। ਇਹਨੂੰ ਆਪਾਂ ਛੋਟਾ ਜਿਹਾ ਚੇਨ ਬਣਾਉਣਾ। ਦੇਖੋ, ਪਹਿਲਾਂ ਆਪਾਂ ਸੈਂਟਰ 'ਚੋਂ ਥ੍ਰੈਡ ਲੈਣਾ, ਫਿਰ ਆਪਾਂ ਅੱਗੇ ਛੋਟਾ ਜਿਹਾ ਚੈਨ ਬਣਾ ਕੇ ਇਸੇ ਚੀਜ਼ ਨੂੰ ਜਿਹੜਾ ਵਾ ਰਿਪੀਟ ਕਰਦੇ ਜਾਵਾਂਗੇ ਤੇ ਇਸੇ ਤਰ੍ਹਾਂ ਕਰਦੇ ਕਰਦੇ ਆਪਾਂ ਪੂਰਾ ਜਿਹੜਾ ਵਾ ਇੱਕ ਬੂਟੀ ਦਾ ਜਿਹੜਾ ਵਾ ਉਹਨੂੰ ਬੇਸਿਕ। ਤੇ ਇਹ ਵੇਖੋ, ਫਿਰ ਦੁਬਾਰਾ ਤੁਹਾਨੂੰ ਦੱਸਦੇ ਹਾਂ, ਸੂਈ ਨੀਚੇ ਕੱਢ ਕੇ ਛੋਟੀ ਚੇਨ ਬਣਾਉਣੀ ਆ। ਬਹੁਤ ਹੀ ਸਿੰਪਲ ਹੈ ਜੀ, ਬਹੁਤ ਜ਼ਿਆਦਾ ਸਿੰਪਲ ਹੈ। ਆਪਣੇ ਚੈਨਲ ਤੁਹਾਨੂੰ ਬਹੁਤ ਸਿੰਪਲ ਸਿੰਪਲ ਤੇ ਛੋਟੇ ਛੋਟੇ ਜਿਹੇ ਡਿਜ਼ਾਈਨ ਮਿਲਣਗੇ ਜਿਹੜੇ ਬਿਗਨਰਸ ਦੇ ਲਈ ਕਾਫੀ ਹੈਲਪਫੁਲ ਨੇ। ਠੀਕ ਹੈ ਜੀ, ਹਰ ਕੋਈ ਬਣਾ ਸਕਦਾ, ਸਿੱਖ ਸਕਦਾ। ਇਸੇ ਤਰ੍ਹਾਂ ਕਰਦੇ ਕਰਦੇ ਆਪਾਂ ਜਿਹੜਾ ਇਹਨੂੰ ਪੂਰੇ ਰਾਊਂਡ ਨੂੰ ਬਣਾ ਲਾਂਗੇ। ਇਹ ਦੋ ਬਣ ਗਏ ਨੇ। ਠੀਕ ਹੈ ਜੀ, ਛੋਟੀ ਚੇਨ ਬਣਾਉਣੀ ਹੈ। ਪਹਿਲਾਂ ਇੱਕ ਲੌਂਗ ਸਟਿਚ ਬਣਾਉਣਾ, ਜਿਸ ਤਰ੍ਹਾਂ ਆਪਾਂ ਰਨਿੰਗ ਸਟਿਚ ਬਣਾਉਂਦੇ ਆ ਉਸ ਤਰ੍ਹਾਂ ਬਣਾ ਕੇ ਫਿਰ ਆਪਾਂ ਜੋ ਚੇਨ ਬਣਾ ਦੇਣੀ ਆ। ਹੁਣ ਉਹ ਬੇਸਿਕ ਤਿਆਰ ਹੋ ਗਿਆ, ਇਹਦਾ ਬੇਸ ਤਿਆਰ ਹੋ ਗਿਆ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇੱਥੇ ਦੁਆਲੇ ਇੱਕ ਵਾਰੀ ਫਿਰ ਤੋਂ ਚੇਨ ਕਰ ਦੇਣੀ ਹੈ ਕਿਸੇ ਦੂਸਰੇ ਕਲਰ ਦੇ ਨਾਲ। ਠੀਕ ਹੈ, ਇਸ ਤਰ੍ਹਾਂ ਆਪਾਂ ਅਲੱਗ ਕਲਰ ਦੇ ਨਾਲ ਜਿਹੜਾ ਬਣਾਵਾਂਗੇ ਤੇ ਉਹ ਫਿਰ ਜਿਹੜਾ ਵੇਖਣ ਲਈ ਵੀ ਸੋਹਣਾ ਲੱਗੇਗਾ, ਅਟਰੈਕਟਿਵ ਲੱਗੇਗਾ। ਸੇਮ ਕਲਰ ਦੇ ਨਾਲ ਜਿਹੜੀ ਉਹ ਗ੍ਰੇਸ ਨਹੀਂ ਆਏਗੀ। ਦੇਖੋ, ਠੀਕ ਹੈ ਜੀ, ਇਸ ਤਰ੍ਹਾਂ ਹੀ ਆਪਾਂ ਸਾਰੀਆਂ ਜਿੰਨੇ ਵੀ ਆਪਾਂ ਬਣਾਏ ਆ ਜੀ, ਛੋਟੀਆਂ ਛੋਟੀਆਂ ਚੇਨਜ਼ ਬਣਾਈਆਂ, ਉਹਦੇ ਰਾਊਂਡ 'ਤੇ ਆਪਾਂ ਇਸੇ ਤਰ੍ਹਾਂ ਜਿਹੜਾ ਇਹਨੂੰ ਕਵਰ ਕਰਦੇ ਜਾਵਾਂਗੇ। ਉਮੀਦ ਹੈ ਕਿ ਤੁਸੀਂ ਚੈਨਲ ਦੀਆਂ ਪਿਛਲੀਆਂ ਵੀਡੀਓਜ਼ ਤੋਂ ਵੀ ਕੁਛ ਨਾ ਕੁਛ ਜ਼ਰੂਰ ਸਿੱਖਿਆ ਹੋਵੇਗਾ ਤੇ ਇਸੇ ਤਰ੍ਹਾਂ ਦਾ ਕੁਝ ਬਹੁਤ ਹੀ ਸਿੰਪਲ, ਸਾਦਾ ਤੇ ਨਵਾਂ ਸਿੱਖਣ ਦੇ ਲਈ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਠੀਕ ਹੈ ਜੀ, ਬੈਲ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਉਹ ਪਹਿਲਾਂ ਮਿਲ ਜਾਵੇ ਤੇ ਤੁਸੀਂ ਪਹਿਲਾਂ ਵੀਡੀਓ ਨੂੰ ਵੇਖ ਸਕੋ ਤੇ ਕੁਝ ਸਿੱਖ ਸਕੋ। ਥ੍ਰੈਡ ਲੰਬਾ ਹੋਣ ਕਰਕੇ ਉਲਝ ਬਹੁਤ ਰਿਹਾ ਤੇ ਇਹਨੂੰ ਥੋੜ੍ਹਾ ਟਾਈਮ ਲੱਗ ਰਿਹਾ ਬਣਨ 'ਚ। ਵੈਸੇ ਹੈ ਬਹੁਤ ਸਿੰਪਲ, ਇੰਨਾ ਟਾਈਮ ਨਹੀਂ ਲੱਗਦਾ। ਥ੍ਰੈਡ ਲੰਬਾ ਪਾ ਲਿਆ ਮੈਂ, ਉਹਦਾ ਕਰਕੇ ਜਿਹੜਾ ਇਹ ਉਲਝ ਰਿਹਾ, ਥੋੜ੍ਹਾ ਟਾਈਮ ਲੱਗ ਰਿਹਾ। ਤੁਸੀਂ ਆਪਣੀ ਲਾਈਵ ਦੇ ਵਿੱਚ ਜੁੜਿਆ ਕਰੋ ਜੀ। ਡੇਲੀ ਰਾਤ ਨੂੰ ਆਪਾਂ 8 ਵਜੇ ਤੋਂ ਲਾਈਵ ਕਰਦੇ ਹਾਂ, 8 ਤੋਂ 9 ਦੇ ਵਿਚਕਾਰ ਆਪਾਂ ਲਾਈਵ 'ਤੇ ਜੁੜ ਜਾਂਦੇ ਹਾਂ। ਠੀਕ ਹੈ, ਤੇ ਉਸ ਤੋਂ ਇਲਾਵਾ ਆਪਾਂ ਡੇ ਟਾਈਮ ਵੀ ਕਰਦੇ ਹਾਂ ਤੇ ਡੇ ਟਾਈਮ ਫਿਕਸ ਟਾਈਮ ਨਹੀਂ ਹੋਇਆ ਹਾਲੇ। ਆਪਾਂ 11 ਵਜੇ ਤੋਂ ਲੈ ਕੇ ਬਾਅਦ ਵਿੱਚ ਆਪਾਂ ਕਦੋਂ ਵੀ ਜੁਆਇਨ ਕਰ ਲੈਂਦੇ ਹਾਂ।
ਲਾਈਵ ਆ ਜਾਂਦੇ ਆਪਾਂ ਜਦੋਂ ਵੀ ਮਤਲਬ ਟਾਈਮ ਲੱਗਾ 11 ਵਜੇ ਤੋਂ ਬਾਅਦ 'ਚ। ਤੇ ਇਹ ਆਪਾਂ ਸੈਂਟਰ ਦੇ ਵਿੱਚ ਇੱਕ ਛੋਟੀ ਜਿਹੀ ਨੋਟ ਲਾ ਕੇ ਇਹ ਜਿਹੜਾ ਫਲਾਵਰ ਹੈ ਇਹਨੂੰ ਕੰਪਲੀਟ ਕਰ ਲਾਂਗੇ। ਠੀਕ ਹੈ, ਛੋਟੀ ਬੂਟੀ ਹੈ ਇਹ, ਤੁਸੀਂ ਚਾਹੋ ਤੇ ਇਹਨੂੰ ਪੂਰਾ ਬਾਰਡਰ 'ਤੇ ਬਣਾ ਸਕਦੇ ਹੋ ਜੁਆਇੰਟ ਕਰ ਕਰਕੇ, ਜਿਸ ਤਰ੍ਹਾਂ ਇਹ ਬਣਿਆ ਬਿਲਕੁਲ ਲਾਗੋਂ ਤੇ ਟੱਚ ਕਰਕੇ ਇਸੇ ਤਰ੍ਹਾਂ ਨਾਲ ਨਾਲ ਬਣਾਈ ਜਾਓਗੇ ਤੇ ਤੁਹਾਡਾ ਪੂਰਾ ਜਿਹੜਾ ਬਾਰਡਰ ਹੈ ਉਹ ਤਿਆਰ ਹੋ ਜਾਏਗਾ। ਠੀਕ ਹੈ ਜੀ, ਅੱਗੇ ਆਪਾਂ ਲੈ ਕੇ ਆ ਰਹੇ ਹਾਂ ਹੁਣ ਇਹ ਹੈ ਹੀ ਬਾਰਡਰ ਡਿਜ਼ਾਈਨ। ਠੀਕ ਹੈ, ਇਹਨੂੰ ਤੁਸੀਂ ਥੋੜ੍ਹਾ ਸਾਈਜ਼ 'ਚ ਵੱਡਾ ਜਾਂ ਛੋਟਾ ਆਪਣੇ ਅਕੋਰਡਿੰਗ ਕਰ ਸਕਦੇ ਹੋ, ਤੁਹਾਨੂੰ ਬਾਰਡਰ ਕਿਸ ਤਰ੍ਹਾਂ ਦਾ ਚਾਹੀਦਾ। ਇਹ ਪਹਿਲਾਂ ਆਪਾਂ ਇਸ ਤਰ੍ਹਾਂ ਜਿਹੜਾ ਇੱਧਰੋਂ ਇੱਕ ਚੀਜ਼ ਆਪਾਂ ਲਈ ਜਾਣੀ ਹੈ, ਇੱਕ ਸਾਈਡ ਤੋਂ ਕੱਚੇ ਸਿੰਧੀ ਵਾਂਗ ਟਾਂਕਾ ਆਪਾਂ ਭਰਦੇ ਜਾਣਾ, ਜਿਵੇਂ ਕ੍ਰੋਸ ਸਟਿਚ ਹੁੰਦਾ। ਠੀਕ ਹੈ, ਇੱਕ ਇੱਕ ਛੱਡਦੇ ਜਾਣਾ ਜਿੱਥੇ ਆਪਾਂ ਨਿਸ਼ਾਨ ਲਗਾਇਆ ਤੇ ਦੂਸਰੇ ਤੋਂ ਜਿਹੜਾ ਵਾ ਉਹਨੂੰ ਫਿਲ ਕਰਦੇ ਜਾਣਾ। ਠੀਕ ਹੈ ਜੀ, ਦੇਖੋ ਜੀ ਆਪਣਾ ਇਹ ਤਿਆਰ ਹੋ ਗਿਆ। ਹੁਣ ਆਪਾਂ ਕਿਸੇ ਦੂਸਰੇ ਕਲਰ ਨਾਲ ਲੈ ਕੇ ਇਸੇ ਤਰ੍ਹਾਂ ਹੀ ਫੇਰ ਬਣਾਵਾਂਗੇ, ਜਿਹੜੀ ਆਪਾਂ ਸਪੇਸ ਵਿੱਚ ਛੱਡੀ ਹੈ ਹੁਣ ਉਹ ਟਾਂਕਾ ਆਪਾਂ ਉੱਥੇ ਲਾਵਾਂਗੇ। ਜਿਹੜਾ ਤੁਹਾਨੂੰ ਮਾਰਕ ਨਜ਼ਰ ਆ ਰਿਹਾ ਨਾ ਬਿਲਕੁਲ ਸੈਂਟਰ 'ਚ, ਹਾਂ ਇੱਥੋਂ ਹੁਣ ਜਿਹੜਾ ਵਾ ਆਪਾਂ ਟਾਂਕਾ ਭਰਾਂਗੇ ਇਸੇ ਦੂਸਰੇ ਕਲਰ ਦੇ ਨਾਲ। ਇਸੇ ਤਰ੍ਹਾਂ ਇੱਕ ਇੱਕ ਕ੍ਰਾਸ ਕਰਕੇ ਆਪਾਂ ਜਿਸ ਤਰ੍ਹਾਂ ਪਹਿਲਾਂ ਤਿਆਰ ਕੀਤਾ ਸੀਗਾ ਨੀਚੇ ਵਾਲਾ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਕ੍ਰਾਸ ਕਰ ਕਰਕੇ ਅੱਗੇ ਲੈ ਜਾਵਾਂਗੇ। ਜਿੱਥੇ ਆਪਾਂ ਜਗ੍ਹਾ ਛੱਡੀ ਹੈ ਉੱਥੋਂ ਟਾਂਕਾ ਜਿਹੜਾ ਆਪਾਂ ਭਰਨਾ ਤੇ ਉੱਥੋਂ ਟਾਂਕਾ ਭਰਦੇ ਹੋਏ ਜਿਹੜਾ ਆਪਾਂ ਅੱਗੇ ਜਾਵਾਂਗੇ ਤੇ ਆਪਣਾ ਜਿਹੜਾ ਬਾਰਡਰ ਹੈ ਉਹ ਤਿਆਰ ਕਰਦੇ ਜਾਵਾਂਗੇ। ਬਹੁਤ ਹੀ ਸਿੰਪਲ ਤੇ ਬਹੁਤ ਸਾਦਾ ਜਿਹਾ ਪਿਆਰਾ ਜਿਹਾ ਡਿਜ਼ਾਈਨ ਬਣ ਰਿਹਾ ਜੀ। ਉੱਪਰ ਵਾਲਾ ਵੀ ਬਹੁਤ ਸਿੰਪਲ ਸੀਗਾ ਤੇ ਬਹੁਤ ਸੋਹਣਾ ਸੀ। ਇਹ ਵਾਲਾ ਜਿਹੜਾ ਬਾਰਡਰ ਆਪਾਂ ਬਣਾ ਰਹੇ ਹਾਂ ਇਹ ਵੀ ਬਹੁਤ ਸੋਹਣਾ। ਤੁਸੀਂ ਇਸ ਬਾਰਡਰ ਨੂੰ ਆਪਣੇ ਦੁਪੱਟੇ 'ਤੇ ਵੀ ਤਿਆਰ ਕਰ ਸਕਦੇ ਹੋ, ਆਪਣੇ ਸ਼ਰਟ ਦੇ ਬਾਰਡਰ 'ਤੇ ਤਿਆਰ ਕਰ ਸਕਦੇ ਹੋ। ਠੀਕ ਹੈ ਜੀ, ਬਾਜੂ 'ਤੇ ਤਿਆਰ ਕਰ ਸਕਦੇ ਹੋ ਤੁਸੀਂ ਇਸ ਨੂੰ, ਜਾਲ ਵਾਂਗ ਵੀ ਬਣਾ ਸਕਦੇ ਹੋ, ਡਬਲ ਵੀ ਬਣਾ ਸਕਦੇ ਹੋ, ਬਹੁਤ ਸੋਹਣਾ ਲੱਗਦਾ ਜੀ। ਹੁਣ ਆਪਾਂ ਸੈਂਟਰ ਦੇ ਵਿੱਚ ਇਹਦੇ ਪਲੱਸ ਦੇ ਨਿਸ਼ਾਨ ਵਾਂਗ ਬਣਾਉਂਦੇ ਜਾਵਾਂਗੇ ਤਾਂ ਕਿ ਇਹ ਜਿਹੜਾ ਆਪਣਾ ਨੀਚੇ ਵਾਲਾ ਧਾਗਾ ਨਾ ਆਪਾਂ ਦੋ ਵਾਰੀ ਜਿਹੜਾ ਕ੍ਰਾਸ ਕੀਤਾ ਉਹ ਜਿਹੜਾ ਧਾਗਾ ਵਾ ਉਹ ਉੱਪਰ ਨਾ ਉੱਠੇ। ਠੀਕ ਹੈ, ਇੱਕ ਵਾਰੀ ਆਪਾਂ ਉਧਰ ਉਧਰ ਸਟਿਚ ਲਾ ਦੇਣਾ, ਫਿਰ ਆਪਾਂ ਦੂਸਰੀ ਜਗ੍ਹਾ ਤੋਂ ਲੈ ਕੇ ਤੇ ਵਾਪਸ ਇੱਧਰ ਆ ਜਾਣਾ ਉਰਲੀ ਸਾਈਡ। ਇਹ ਜਿਹੜਾ ਪਲੱਸ ਦੇ ਨਿਸ਼ਾਨ ਵਾਂਗ ਆਪਾਂ ਬਣਾਉਂਦੇ ਜਾਣਾ, ਜਿੱਥੇ ਵੀ ਸੈਂਟਰ 'ਚ ਆਪਾਂ ਨੂੰ ਕ੍ਰਾਸ ਲੱਭਦਾ ਪਿਆ ਉੱਥੇ ਉੱਥੇ ਆਪਾਂ ਇਹ ਬਣਾਉਂਦੇ ਜਾਵਾਂਗੇ।
ਇਹਦੇ ਨਾਲ ਕੀ ਹੋਊਗਾ ਕਿ ਜਿਹੜਾ ਉਹ ਧਾਗਾ ਆਪਾਂ ਥੱਲੇ ਬਣਾਇਆ ਹੋਇਆ, ਦੋ ਵਾਰੀ ਆਪਾਂ ਜਾਲ ਬੁਣਿਆ ਦੋ ਰੰਗਾਂ ਦਾ, ਉਹ ਧਾਗਾ ਜਿਹੜਾ ਉੱਪਰ ਨਹੀਂ ਉੱਠੂਗਾ ਤੇ ਇਹਦੇ ਨਾਲ ਜਿਹੜੀ ਹੈ ਉਹ ਡਿਜ਼ਾਈਨ ਦੀ ਫਿਨਿਸ਼ਿੰਗ ਜਿਹੜੀ ਹੈ ਉਹ ਵਧੀਆ ਆਊਗੀ। ਇਹਨੂੰ ਆਪਾਂ ਮੱਖੀ ਤੋਪਾ ਵੀ ਕਹਿ ਦਿੰਦੇ ਹਾਂ, ਜਿਹੜਾ ਆਪਾਂ ਹੁਣ ਪਲੱਸ ਦਾ ਨਿਸ਼ਾਨ ਬਣਾ ਰਹੇ ਹਾਂ, ਜਿਹੜਾ ਜਾਲੀ ਵਾਲੇ ਕੱਪੜੇ ਦੇ ਵਰਕ ਹੁੰਦਾ, ਇਹ ਉਹ ਮੱਖੀ ਤੋਪਾ ਹੈ ਜੀ। ਦੇਖੋ, ਇਸ ਤਰ੍ਹਾਂ ਕਰਦੇ ਕਰਦੇ ਆਪਾਂ ਸਾਰਾ ਅੱਗੇ ਦੀ ਅੱਗੇ ਲੈ ਜਾਵਾਂਗੇ ਤੇ ਇਹ ਜਿਹੜਾ ਬੇਸ ਆਪਣਾ ਬਾਰਡਰ ਡਿਜ਼ਾਈਨ ਹੈ, ਇਹ ਕਾਫੀ ਵਧੀਆ ਬਣ ਜਾਏਗਾ। ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਕਰਦੇ ਆਪਾਂ ਸਾਰਿਆਂ ਦੇ ਵਿੱਚ ਜਿਹੜਾ ਉਹ ਨੋਟ ਲਾ ਲਾਂਗੇ। ਹੁਣ ਜਿਹੜੀਆਂ ਸਾਈਡਾਂ ਉਹ ਅੱਛੀਆਂ ਨਹੀਂ ਲੱਗ ਰਹੀਆਂ ਤੇ ਉਹਨਾਂ ਨੂੰ ਅਟਰੈਕਟਿਵ ਬਣਾਉਣ ਦੇ ਲਈ ਤੁਸੀਂ ਕਿਸੇ ਡਿਫਰੈਂਟ ਕਲਰ ਦੇ ਨਾਲ ਵੀ ਬਣਾ ਸਕਦੇ ਹੋ, ਬਟ ਮੈਂ ਜਿਹੜਾ ਆਪਾਂ ਸੈਂਟਰ 'ਚ ਤੋਪਾ ਪਾਇਆ ਉਸੇ ਨਾਲ ਦਾ ਮੈਂ ਬਣਾ ਰਹੀ ਹਾਂ। ਦੇਖੋ, ਅਗਰ ਤੁਹਾਨੂੰ ਥੋੜ੍ਹਾ ਮੁਸ਼ਕਲ ਆ ਰਹੀ ਹੈ ਛੋਟੇ ਛੋਟੇ ਸਟਿਚ ਲੈਣ 'ਚ ਤੇ ਬਹੁਤ ਈਜ਼ੀ ਹੈ। ਇੱਕ ਲੰਬਾ ਸਟਿਚ ਲੈ ਕੇ ਉਹਨੂੰ ਵਿੱਚ ਵਿੱਚ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਜਿਹੜਾ ਹਾਫ ਹਾਫ ਇੰਚ ਦੀ ਜਗ੍ਹਾ 'ਤੇ ਨੋਟ ਲਾਉਂਦੇ ਜਾਓ, ਠੀਕ ਹੈ। ਇਸ ਤਰ੍ਹਾਂ ਤੁਸੀਂ ਨੋਟ ਲਗਾਉਂਦੇ ਜਾਓਗੇ ਤਾਂ ਥਰੈਡ ਜਿਹੜਾ ਉੱਪਰ ਨਹੀਂ ਉੱਠੇਗਾ, ਠੀਕ ਹੈ। ਉੱਥੋਂ ਉਹ ਜਿਹੜਾ ਥਰੈਡ ਹੈ ਉਹ ਰੁਕ ਜਾਏਗਾ, ਉੱਪਰ ਨਹੀਂ ਉੱਠੇਗਾ ਤੇ ਫਿਨਿਸ਼ਿੰਗ ਵਧੀਆ ਆਊਗੀ ਡਿਜ਼ਾਈਨ ਦੀ। ਜੇ ਤੁਸੀਂ ਇਹਨੂੰ ਸ਼ਰਟ ਦੀਆਂ ਚਾਕਾਂ ਦੇ ਉੱਪਰ ਜਾਂ ਤੁਸੀਂ ਬਾਰਡਰ ਦੇ ਉੱਪਰ ਬਰੀਕ ਕਰਕੇ ਬਣਾਓਗੇ, ਜ਼ਿਆਦਾ ਚੌੜਾ ਨਹੀਂ ਬਣਾਓਗੇ, ਛੋਟਾ ਬਣਾਓਗੇ, ਤਾਂ ਉਹ ਤੁਹਾਨੂੰ ਲੈਸ ਵਰਗਾ ਹੀ ਲੱਗੇਗਾ, ਜਿਹਦੇ ਵਿੱਚ ਕੱਪੜਾ ਵੀ ਨਜ਼ਰ ਆਏਗਾ ਸ਼ਰਟ ਦਾ ਤੇ ਨਾਲ ਦੀ ਨਾਲ ਜਿਹੜਾ ਇਹ ਆਪਣਾ ਵਰਕ ਹੈ ਉਹ ਵੀ ਨਜ਼ਰ ਆਏਗਾ। ਇਹ ਬਹੁਤ ਹੀ ਛੇਤੀ ਬਣਨ ਵਾਲਾ ਡਿਜ਼ਾਈਨ ਹੈ ਤੇ ਸੌਖਾ ਡਿਜ਼ਾਈਨ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਆਪਾਂ ਇੱਕ ਸਾਈਡ ਤੇ ਬਣਾ ਲਿਆ, ਉਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੀ ਸਾਈਡ ਵੀ ਬਣਾਵਾਂਗੇ। ਇੱਕੋ ਲੰਬਾ ਟਾਂਕਾ ਲੈ ਕੇ ਆਪਾਂ ਉਹਨੂੰ ਸੈਂਟਰ ਦੇ ਵਿੱਚੋਂ ਨੋਟ ਲਾ ਦਾਂਗੇ। ਉਧਰੋਂ ਸਾਈਡ ਦੇ ਉੱਪਰੋਂ ਜਿਹੜਾ ਹੈ ਉਹ ਖਾਲੀ ਨਜ਼ਰ ਆ ਰਿਹਾ, ਕਿਉਂਕਿ ਉਹ ਆਪਾਂ ਐਂਡ ਤੱਕ ਨਹੀਂ ਸਟਿਚ ਭਰਿਆ, ਥੋੜ੍ਹਾ ਹੋਰ ਅੱਗੇ ਜਾਣਾ ਚਾਹੀਦਾ ਸੀ, ਪਿੱਛੇ ਰਹਿ ਗਿਆ ਥੋੜ੍ਹਾ। ਹਾਂਜੀ, ਬਟ ਬਹੁਤ ਸੋਹਣਾ ਲੱਗ ਰਿਹਾ। ਹੁਣ ਆਪਾਂ ਆ ਜਾਂਦੇ ਅੱਗੇ ਛੋਟੀ ਬੂਟੀ ਤੇ। ਸਭ ਤੋਂ ਪਹਿਲਾਂ ਵੀ ਆਪਾਂ ਇੱਕ ਬੂਟੀ ਬਣਾਈ, ਉਹਨੂੰ ਆਪਾਂ ਐਜ਼ ਏ ਬਾਰਡਰ ਵੀ ਬਣਾ ਸਕਦੇ ਹਾਂ। ਉਸ ਤੋਂ ਅੱਗੇ ਵੀ ਆਪਾਂ ਹੁਣ ਬੂਟੀ ਬਣਾ ਰਹੇ ਹਾਂ, ਠੀਕ ਹੈ। ਇਹਦੀਆਂ ਵੀ ਬੂਟੀ ਦੀਆਂ ਲੀਫ ਦੇ ਨਾਲ ਲੀਫ ਜੋੜ ਕੇ ਆਪਾਂ ਇਹਨੂੰ ਬਾਰਡਰ ਦੇ ਰੂਪ ਵਿੱਚ ਜਿਹੜਾ ਬਣਾ ਸਕਦੇ ਹਾਂ। ਇਹ ਆਪਾਂ ਬਣਾ ਰਹੇ ਹਾਂ ਜੀ ਲੇਜ਼ੀ ਡੇਜ਼ੀ ਸਟਿਚ ਦੇ ਨਾਲ। ਮੇਰੇ ਕੋਲ ਜਿਹੜਾ ਵੀ ਥਰੈਡ ਅਵੇਲੇਬਲ ਹੁੰਦਾ, ਮੈਂ ਉਸੇ ਨਾਲ ਹੀ ਤੁਹਾਨੂੰ ਸਿਖਾ ਰਹੀ ਹਾਂ। ਤੁਸੀਂ ਇੱਥੇ ਕੋਈ ਵੀ ਥਰੈਡ ਯੂਜ਼ ਕਰ ਸਕਦੇ ਹੋ। ਡੋਰੀ ਵਾਲਾ ਥਰੈਡ ਹੁੰਦਾ, ਇੱਕ ਡੋਰੀ ਵਾਲੀ ਰੀਲ ਮਿਲਦੀ ਹੈ ਜੀ ਵਰਕ ਲਈ, ਉਹ ਵੀ ਯੂਜ਼ ਕਰ ਸਕਦੇ ਹੋ ਡਬਲ ਧਾਗਾ ਕਰਕੇ, ਠੀਕ ਹੈ ਜੀ। ਐਂਕਰ ਥਰੈਡ ਦੇ ਨਾਲ ਵੀ ਬਣਾ ਸਕਦੇ ਹੋ, ਗੁੱਟੀਆਂ ਨਾਲ ਵੀ ਬਣਾ ਸਕਦੇ ਹੋ, ਜਿਨ੍ਹਾਂ ਨਾਲ ਤੁਹਾਨੂੰ ਜਿਹੜਾ ਸੈੱਟ ਲੱਗਦਾ ਤੁਸੀਂ ਉਹਦੇ ਨਾਲ ਹੀ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਬਣਾ ਰਹੇ ਹਾਂ ਲੇਜ਼ੀ ਡੇਜ਼ੀ ਸਟਿਚ, ਠੀਕ ਹੈ। ਚਾਰ ਆਪਾਂ ਲੇਜ਼ੀ ਡੇਜ਼ੀ ਬਣਾਵਾਂਗੇ ਜੀ, ਬਾਕੀ ਚਾਰ ਦੀ ਜਗ੍ਹਾ ਜਿਹੜੀ ਬਚ ਜੇਗੀ ਉਹਦੇ ਵਿੱਚ ਆਪਾਂ ਦੂਸਰੇ ਕਲਰ ਦੇ ਨਾਲ ਜਿਹੜਾ ਵਾ ਉਹ ਟਾਂਕਾ ਲਾਵਾਂਗੇ। ਬਹੁਤ ਸਿੰਪਲ ਹੈ ਬੂਟੀ, ਬਹੁਤ ਸਾਦੀ ਹੈ, ਸੋਹਣੀ ਹੈ। ਦੇਖੋ, ਅੱਜ ਕੱਲ੍ਹ ਟਰੈਂਡ ਵੀ ਚੱਲ ਰਿਹਾ ਛੋਟੀਆਂ ਛੋਟੀਆਂ ਬੂਟੀਆਂ ਦੇ ਡਿਜ਼ਾਈਨ ਦਾ, ਠੀਕ ਹੈ। ਦੁਪੱਟੇ ਉੱਪਰ ਵੀ ਸਿੰਗਲ ਬੂਟੀ ਚੱਲ ਰਹੀ ਹੈ ਤੇ ਸ਼ਰਟ ਦੇ ਉੱਪਰ ਵੀ ਸਿੰਗਲ ਬੂਟੀ ਚੱਲ ਰਹੀ ਹੈ, ਬਾਟਮ ਦੇ ਉੱਪਰ ਵੀ ਸਿੰਗਲ ਸਿੰਗਲ ਬੂਟੀਆਂ ਜਿਹੜੀਆਂ ਨੇ ਛੋਟੀਆਂ ਛੋਟੀਆਂ ਕਰਕੇ ਬਣਾ ਰਹੇ ਨੇ ਲੋਕ। ਹੁਣ ਆਪਾਂ ਇੱਥੇ ਕਲਰ ਚੇਂਜ ਕਰ ਲਾਂਗੇ ਜੀ। ਇਹ ਆਪਾਂ ਯੈਲੋ ਮਲਟੀ ਦੇ ਨਾਲ ਬਣਾ ਲਿਆ। ਹੁਣ ਆਪਾਂ ਅੱਗੇ ਕਲਰ ਚੇਂਜ ਕਰਕੇ ਆਪਾਂ ਰੈੱਡ ਕਲਰ ਬਣਾ ਰਹੇ ਹਾਂ। ਇਹ ਵੀ ਆਪਾਂ ਲੇਜ਼ੀ ਡੇਜ਼ੀ ਨਾਲ ਹੀ ਬਣਾ ਰਹੇ ਹਾਂ। ਯੈਲੋ ਰੈੱਡ ਦਾ ਕੰਟਰਾਸਟ ਬਹੁਤ ਸੋਹਣਾ ਲੱਗ ਰਿਹਾ। ਜਿਹੜੇ ਨੀਡਲ ਵਰਕ ਦੇ ਸੂਟ ਨੇ, ਇਹ ਜ਼ਿਆਦਾਤਰ ਲਾਈਟ ਕਲਰ ਦੇ ਸੂਟ ਸੋਹਣੇ ਲੱਗਦੇ ਨੇ। ਉਹਦੇ ਉੱਪਰ ਤੁਸੀਂ ਡਾਰਕ ਕਲਰ ਕੋਈ ਵੀ ਯੂਜ਼ ਕਰੋ ਤੇ ਬਹੁਤ ਜ਼ਿਆਦਾ ਗ੍ਰੇਸ ਆਉਂਦੀ ਹੈ ਡਿਜ਼ਾਈਨ ਦੀ। ਬਾਕੀ ਤੁਸੀਂ ਮਸ਼ੀਨ ਵਰਕ ਦੇ ਸੂਟ ਦੇਖਣ ਦੇ ਲਈ ਇੰਸਟਾਗ੍ਰਾਮ ਆਈਡੀ ਨੂੰ ਤੁਸੀਂ ਫੋਲੋ ਕਰੋ, Zuri ਫੈਸ਼ਨ ਕਾਰਨਰ। ਉਸ ਆਈਡੀ ਉੱਪਰ ਤੁਹਾਨੂੰ ਮਸ਼ੀਨ ਵਰਕ ਦੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੂਟ ਨੇ ਉਹ ਮਿਲ ਜਾਣਗੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਸੂਟ ਕਸਟਮਾਈਜ਼ ਕਰਵਾਉਣਾ ਹੋਵੇ ਤੇ ਉੱਥੋਂ ਤੁਸੀਂ ਪਿਕ ਲੈ ਸਕਦੇ ਹੋ, ਜਾਂ ਉਸ ਤੋਂ ਇਲਾਵਾ ਤੁਹਾਨੂੰ ਕੋਈ ਵੀ ਹੋਰ ਡਿਜ਼ਾਈਨ ਪਸੰਦ ਹੋਵੇ ਤਾਂ ਤੁਸੀਂ ਉਸ ਦੀ ਪਿਕ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇੱਥੇ ਆਪਾਂ ਹੁਣ ਪੱਤੀ ਬਣਾਵਾਂਗੇ ਤੇ ਪੱਤੀਆਂ ਵੀ ਆਪਾਂ ਲੇਜ਼ੀ ਡੇਜ਼ੀ ਸਟਿਚ ਦੇ ਨਾਲ ਹੀ ਬਣਾਵਾਂਗੇ। ਇਹ ਗ੍ਰੀਨ ਕਲਰ ਲਿਆ ਹੋਇਆ ਜੀ ਡਬਲ ਸ਼ੇਡ ਦਾ, ਲਾਈਟ ਡਾਰਕ ਹੈ ਤੇ ਨਾਲ ਇਹਦੇ ਵਿੱਚ ਵਾਈਟ ਸ਼ੇਡ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ ਸਪੋਰਟ ਦੀ ਬਹੁਤ ਜ਼ਰੂਰਤ ਹੈ। ਇਹ ਬਿਲਕੁਲ ਨਵਾਂ ਚੈਨਲ ਸ਼ੁਰੂ ਕੀਤਾ ਹੈ ਜੀ, ਸਿੰਪਲ ਤੇ ਸੌਖੇ ਸੌਖੇ ਡਿਜ਼ਾਈਨ ਸਿਖਾਉਣ ਦੇ ਲਈ। ਜਿਹੜੇ ਬਿਗਨਰਸ ਨੇ, ਜਿਹੜੇ ਬਿਲਕੁਲ ਨਵੇਂ ਸਿਰੇ ਤੋਂ ਸਿੱਖਣਾ ਚਾਹੁੰਦੇ ਨੇ, ਉਹਨਾਂ ਲਈ ਇਹ ਨਵੀਂ ਛੋਟੇ ਛੋਟੇ ਡਿਜ਼ਾਈਨ, ਛੋਟੀਆਂ ਛੋਟੀਆਂ ਬੂਟੀਆਂ ਜਿਹੜੀਆਂ ਲੈ ਕੇ ਆ ਰਹੇ ਹਾਂ। ਇਹ ਆਪਣੀ ਬਣ ਗਈ ਹੈ ਜੀ ਬੂਟੀ। ਇਹਨੂੰ ਆਪਾਂ ਵਿਰਲੀ ਵਿਰਲੀ ਬੂਟੀ ਵੀ ਬਣਾ ਸਕਦੇ ਹਾਂ ਤੇ ਆਪਾਂ ਐਜ਼ ਏ ਜਿਹੜਾ ਇਹਨੂੰ ਆਪਾਂ ਬਾਰਡਰ ਵਾਂਗ ਜਿਸ ਤਰ੍ਹਾਂ ਪੱਤੀ ਛੋਟੀ ਬਣਾਈ ਹੈ, ਉਹ ਪੱਤੀ ਨਾਲ ਪੱਤੀ ਜੋੜ ਕੇ ਵੀ ਆਪਾਂ ਬਣਾ ਸਕਦੇ ਹਾਂ।
ਤੁਸੀਂ ਲਾਈਵ ਕਲਾਸਿਸ ਨੂੰ ਜੁਆਇਨ ਕਰਿਆ ਕਰੋ, ਉਹਦੇ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਬਾਰਡਰ ਡਿਜ਼ਾਈਨ ਦੱਸਦੇ ਹਾਂ। ਸਟਿਚ ਆਪਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾ ਕੇ ਪਾਉਂਦੇ ਹਾਂ, ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਲਾਈਵ ਦੇ ਵਿੱਚ ਆਪਾਂ ਤੁਹਾਨੂੰ border design, flower, single flower, ਛੋਟੀ ਬੂਟੀ, ਉਹ ਚੀਜ਼ਾਂ ਜਿਹੜੀਆਂ ਉਹ ਆਪਾਂ ਸਿਖਾਉਂਦੇ ਹਾਂ ਲਾਈਵ ਦੇ ਵਿੱਚ। ਜ਼ਰੂਰ ਜੁੜਿਆ ਕਰੋ ਲਾਈਵ ਦੇ ਵਿੱਚ। ਹਾਂਜੀ, ਇਹ ਹੁਣ ਅਗਲੀ ਬੂਟੀ ਬਣਾ ਰਹੇ ਆਪਾਂ। ਬਹੁਤ ਸਿੰਪਲ ਹੈ, ਸਿਰਫ ਇਹਨੂੰ ਸੂਈ ਦੇ ਆਲੇ ਦੁਆਲੇ ਥ੍ਰੈਡ ਨੂੰ ਰੋਲ ਕਰਦੇ ਜਾਓ। ਜਿੰਨਾ ਵੱਡਾ ਛੋਟਾ ਤੁਸੀਂ ਬਣਾਉਣਾ, ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਹੋ ਕਿ ਇਹਨੂੰ ਬੂਟੀ ਨੂੰ ਤੁਸੀਂ ਕਿੰਨਾ ਕੁ ਵੱਡਾ ਬਣਾਉਣਾ, ਜ਼ਿਆਦਾ ਥ੍ਰੈਡ ਰੋਲ ਕਰਨਾ ਹੈ ਜਾਂ ਤੁਸੀਂ ਥੋੜ੍ਹਾ ਥ੍ਰੈਡ ਰੋਲ ਕਰਨਾ, ਇਹਨੂੰ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ। ਦੇਖੋ ਜੀ, ਇੱਥੋਂ ਆਪਾਂ ਇਹਨੂੰ ਇੱਕ ਟਾਂਕਾ ਲਾ ਦਾਂਗੇ ਤਾਂ ਕਿ ਜਿਹੜਾ ਥ੍ਰੈਡ ਹੈ ਉਹ ਉੱਪਰ ਨਾ ਆਵੇ। ਤੇ ਇਹ ਸ਼ੁਰੂ ਦੇ ਵਿੱਚ ਵੀ ਇੱਕ ਟਾਂਕਾ ਜਿਹੜਾ ਆਪਾਂ ਇੱਥੇ ਲਾ ਦਾਂਗੇ। ਠੀਕ ਹੈ ਜੀ, ਦੇਖੋ ਇਹ ਛੋਟੀ ਜਿਹੇ ਫਲਾਵਰ ਵਾਂਗ, ਜਿਸ ਤਰ੍ਹਾਂ ਫਲਾਵਰ ਦੀ ਸਟਾਰਟਿੰਗ ਬਡਸ ਹੁੰਦੇ ਨੇ, ਉਹਨਾਂ ਵਾਂਗ ਲੱਗੇਗਾ। ਹੁਣ ਆਪਾਂ ਗ੍ਰੀਨ ਕਲਰ ਲਵਾਂਗੇ ਤੇ ਗ੍ਰੀਨ ਕਲਰ ਦੇ ਨਾਲ ਆਪਾਂ ਇਹਦੀਆਂ ਜਿਹੜੀਆਂ ਲੀਵਸ ਬਣਾਵਾਂਗੇ। ਤੁਸੀਂ ਅਗਰ ਚਾਹੋ ਤੇ ਸੂਈ ਦੇ ਆਲੇ ਦੁਆਲੇ ਛੋਟੇ ਛੋਟੇ ਵੀ ਧਾਗੇ, ਮਤਲਬ ਥੋੜ੍ਹੇ ਘੱਟ ਧਾਗੇ ਵੀ ਰਾਊਂਡ ਕਰ ਸਕਦੇ ਹੋ ਜੇ ਤੁਸੀਂ ਛੋਟਾ ਬਣਾਉਣਾ ਚਾਹੁੰਦੇ ਹੋ, ਤੇ ਜੇ ਤੁਸੀਂ ਵੱਡਾ ਬਣਾਉਣਾ ਚਾਹੁੰਦੇ ਹੋ ਤੁਸੀਂ ਚਾਹੇ ਇਸ ਤੋਂ ਜ਼ਿਆਦਾ ਵੀ ਰੋਲ ਕਰ ਸਕਦੇ ਹੋ। ਠੀਕ ਹੈ ਜੀ, ਇਹ ਆਪਾਂ ਬਣ ਗਈਆਂ ਆਪਣੀਆਂ ਪੱਤੀਆਂ। ਇੱਕ ਆਪਾਂ ਇਸ ਸਾਈਡ ਬਣਾ ਲਾਂਗੇ ਤੇ ਇੱਕ ਆਪਾਂ ਦੂਸਰੀ ਸਾਈਡ ਬਣਾ ਲਾਂਗੇ। ਇੱਕ ਵਾਰੀ ਫੇਰ ਤੋਂ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹੜੇ ਚੈਨਲ ਨਾਲ ਨਵੇਂ ਜੁੜ ਰਹੇ ਨੇ ਜੀ। ਤੇ ਨਾਲ ਚੈਨਲ ਆਪਾਂ ਰਾਤ ਨੂੰ 8 ਵਜੇ ਲਾਈਵ ਹੁੰਨੇ ਆ, 8 ਤੋਂ 8:30 ਦੇ ਵਿੱਚ ਵਿੱਚ, ਸੰਡੇ ਨੂੰ ਛੱਡ ਕੇ ਬਾਕੀ ਆਪਾਂ ਡੇਲੀ ਲਾਈਵ ਹੁੰਨੇ ਆ ਜੀ। ਤੇ ਉਹਦੇ ਵਿੱਚ ਆਪਾਂ ਤੁਹਾਨੂੰ ਸਿੰਪਲ ਡਿਜ਼ਾਈਨ, ਫਲਾਵਰ, ਬਾਰਡਰ ਉਹ ਆਪਾਂ ਸਿਖਾਉਂਦੇ ਆ, ਜਿਹੜੇ ਤੁਸੀਂ ਆਪਣੇ ਆਪ ਹੀ ਡਰਾ ਕਰਕੇ ਬਣਾ ਸਕਦੇ ਹੋ ਤੇ ਆਪਣਾ ਸੂਟ ਜਿਹੜਾ ਉਹ ਰੈਡੀ ਕਰ ਸਕਦੇ ਹੋ ਤੁਸੀਂ। ਵੀਡੀਓ ਨੂੰ ਆਪਣਾ ਕੀਮਤੀ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।